ਹਾਂਜੀ, ਸਤਿ ਸ੍ਰੀ ਅਕਾਲ। ਅੱਜ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਆਪਾਂ ਪੱਚੀ ਇੰਚ ਛਾਤੀ ਦੇ ਹਿਸਾਬ ਨਾਲ ਸੂਟ ਦੀ ਕਟਿੰਗ। ਪੱਚੀ ਇੰਚ ਹੈਗੀ ਆਪਣੀ ਛਾਤੀ, ਆਪਾਂ ਨਾਪ ਮੈਂਸ਼ਨ ਕਰਦੇ ਹਾਂ। ਪੱਚੀ ਇੰਚ ਛਾਤੀ ਆ, ਕਮਰ ਹੈਗੀ ਆ ਤੇਈ ਇੰਚ ਤੇ ਹਿੱਪ ਹੈਗੀ ਆ ਚੌ ਸਾਢੇ ਚੌਵੀ, ਯਾਨੀ ਕਿ ਪੱਚੀ ਇੰਚ ਹੀ ਹਿੱਪ ਆ। ਠੀਕ ਹੈ ਜੀ। ਤੇ ਪੱਚੀ ਇੰਚ ਹਿੱਪ ਦੇ ਛਾਤੀ ਦੇ ਹਿਸਾਬ ਨਾਲ ਸੂਟ ਦੀ ਕਟਿੰਗ ਆਪਾਂ ਇਸ ਤਰ੍ਹਾਂ ਕਰਨੀ ਆ। ਪਹਿਲਾਂ ਆਪਾਂ ਜਿਹੜਾ ਬੈਕ ਸਾਈਡ ਆ ਉਹਨੂੰ ਇਸ ਤਰ੍ਹਾਂ ਡਬਲ ਫੋਲਡ ਕਰਕੇ ਰੱਖ ਲੈਣਾ ਹੈਗਾ, ਇਹਦਾ ਪੁੱਠਾ ਪਾਸਾ ਕਰਕੇ। ਫਿਰ ਆਪਾਂ ਜਿਹੜਾ ਇਹਦਾ ਇਸ ਤਰ੍ਹਾਂ ਦਾ ਕਢਾਈ ਵਾਲਾ ਜਿਹੜਾ ਇਹਦਾ ਫਰੰਟ ਹੈਗਾ ਉਹਨੂੰ ਵੀ ਆਪਾਂ ਇਸ ਤਰ੍ਹਾਂ ਪੁੱਠਾ ਕਰਕੇ ਡਬਲ ਫੋਲਡ ਕਰਕੇ ਰੱਖ ਲੈਣਾ ਇਹਦੇ ਉੱਪਰ। ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰ ਦਿਓ। ਜੇ ਤੁਹਾਨੂੰ ਮੇਰੀ ਇਹ ਵੀਡੀਓ ਵਧੀਆ ਲੱਗਦੀ ਹੈ ਤਾਂ ਸ਼ੇਅਰ ਕਰਿਓ ਦੂਸਰਿਆਂ ਨਾਲ। ਇਸ ਤਰ੍ਹਾਂ ਆਪਾਂ ਇਹਦਾ ਫਰੰਟ ਪਾਰਟ ਵੀ ਇਹਦੇ ਤੇ ਡਬਲ ਫੋਲਡ ਕਰਕੇ ਰੱਖ ਲੈਣਾ ਹੈਗਾ। ਫਿਰ ਤੁਹਾਨੂੰ ਪੱਚੀ ਇੰਚ ਹਿੱਪ ਦੀ ਕੱਲੀ ਕੱਲੀ ਗੱਲ ਸਮਝਾਵਾਂਗੇ ਵੀ ਆਪਾਂ ਇਸ ਨਾਪ ਦੀ ਕਟਿੰਗ ਕਿਸ ਤਰ੍ਹਾਂ ਕਰਨੀ ਹੈ। ਇਹਨੂੰ ਆਪਾਂ ਕਰ ਲੈਣਾ ਪ੍ਰੈਸ। ਕਾਟਨ ਦਾ ਸੂਟ ਪ੍ਰੈਸ ਕਰਨਾ ਜ਼ਰੂਰੀ ਹੁੰਦਾ। ਆਪਾਂ ਲਵਾਂਗੇ, ਇਹਨਾਂ ਦਾ ਤੀਰਾ ਹੈਗਾ ਇਹ ਚੌਦਾਂ ਇੰਚ, ਸਾਢੇ ਚੌਦਾਂ ਇੰਚ, ਤੇ ਆਪਾਂ ਇੱਥੋਂ ਲਵਾਂਗੇ ਸੱਤ ਇੰਚ ਤੀਰਾ। ਸੱਤ ਇੰਚ ਆਪਾਂ ਹੀ ਲਵਾਂਗੇ। ਇਹਦੇ ਵਿੱਚ ਆਪਾਂ ਜਿਹੜੀ ਬੈਕ ਵਾਲੀ ਕਾਟ ਆ ਉਹ ਆਪਾਂ ਤਿੰਨ ਇੰਚ ਤੇ ਪਾਵਾਂਗੇ, ਕਿਉਂਕਿ ਭਾਰੀ ਨਾਪ ਆ ਇਹ। ਤੇ ਇੱਥੋਂ ਆਪਾਂ ਅੱਧੇ ਇੰਚ ਦੀ ਕਾਟ ਉੱਪਰ ਨੂੰ ਪਾ ਦਾਂਗੇ। ਇਹ ਪਾਉਣੀ ਜ਼ਰੂਰੀ ਹੈ ਜੀ ਆਪਣੇ ਮੋਢਿਆਂ ਦੇ ਹਿਸਾਬ ਨਾਲ। ਆਹ ਕਾਟ ਅੱਧੇ ਇੰਚ ਦੀ ਇਹ ਪਾਉਣੀ ਜ਼ਰੂਰੀ ਆ। ਇਹਦੇ ਨਾਲ ਆਪਣੇ ਮੋਢੇ ਉੱਪਰ ਨੂੰ ਨਹੀਂ ਚੱਕੇ ਰਹਿੰਦੇ, ਨਾਲ ਬੈਠਦੇ ਆ। ਇਸ ਤਰ੍ਹਾਂ ਆਪਾਂ ਬੈਕ ਸਾਈਡ ਵਾਲੀ ਪਾਤੀ। ਇੱਥੋਂ ਆਪਾਂ ਹੁਣ ਪਾਵਾਂਗੇ ਦੋ ਇੰਚ ਤੇ ਫਰੰਟ ਵਾਲੀ ਕਾਟ। ਇਹਦੀਆਂ ਪਲੇਟਾਂ ਹੈਗੀਆਂ ਆਪਣੀਆਂ ਗਿਆਰਾਂ ਬਾਰਾਂ ਤੇ ਤਿਆਰ, ਆਪਾਂ ਸਾਢੇ ਗਿਆਰਾਂ ਤੇ ਗਿਆਰਾਂ ਤੇ ਤਿਆਰ, ਆਪਾਂ ਸਾਢੇ ਗਿਆਰਾਂ ਤੇ ਇਹਦੀਆਂ ਪਲੇਟਾਂ ਪਾਵਾਂਗੇ। ਤੇ ਇੱਥੋਂ ਆਪਾਂ ਡਿਫਰੈਂਸ ਲੈਣਾ ਜੀ ਚਾਰ ਇੰਚ ਦਾ। ਸੱਤ ਇੰਚ ਦੀ ਆਪਣੀ ਹੋ ਗਈ ਪਲੇਟ।
ਇੱਥੋਂ ਆਪਾਂ ਡਿਫਰੈਂਸ ਜਿਹੜਾ ਰੱਖਣਾ ਹੈ ਚਾਰ ਇੰਚ ਦਾ ਰੱਖਣਾ ਹੈਗਾ, ਕਿਉਂਕਿ ਹੈਵੀ ਨਾਪ ਆ, ਉਹ ਆਪਾਂ ਸਾਢੇ ਤਿੰਨ ਤੇ ਪਾਉਣੀ ਹੁੰਦੀ ਆ, ਸਵਾ ਤਿੰਨ ਤੇ। ਤੇ ਜਿਹੜੀ ਆਪਣੀ ਸਾਈਡ ਪਲੇਟ ਦਾ ਆਹ ਵਾਲਾ ਡਿਫਰੈਂਸ ਆ, ਇਹ ਆਪਾਂ ਸਵਾ ਦੋ ਲਵਾਂਗੇ। ਇਹਨੂੰ ਐਸ ਦੇ ਗੋਲ ਚੱਕਰ ਜਿਹੜਾ ਇੱਥੇ ਆਪਣਾ ਬਾਕਸ ਹੈ ਇਹਦੇ ਵਿੱਚ ਮਿਲਾ ਦਾਂਗੇ। ਇਹਦੀ ਸਾਈਡ ਪਲੇਟ ਇੱਥੋਂ ਆਪਾਂ ਸੱਤ ਤੇ ਨਿਸ਼ਾਨੀ ਲਾਵਾਂਗੇ, ਸਵਾ ਦੋ ਤੇ ਲਾ ਕੇ ਇਸ ਤਰ੍ਹਾਂ। ਹੁਣ ਆਪਾਂ ਇੱਥੋਂ ਇਹਦੀ ਕਟਿੰਗ ਕਰ ਦਾਂਗੇ ਬੈਕ ਵਾਲੇ ਦੀ, ਸੈਂਟਰ ਕੱਟ। ਹੁਣ ਆਪਾਂ ਇਹਦੀ ਫਿਟਿੰਗ ਦੀ ਨਿਸ਼ਾਨੀ ਲਾਵਾਂਗੇ ਜੀ। ਫਿਟਿੰਗ ਦੀ ਆਪਾਂ ਲਾਉਣੀ ਹੈਗੀ ਇੱਥੋਂ ਪੱਚੀ ਇੰਚ ਤੇ ਅੱਧਾ ਇੰਚ ਆਪਣਾ ਮਾਰਜਨ ਦਾ ਚਲਿਆ ਜਾਊਗਾ। ਆਪਾਂ ਛੱਬੀ ਤੇ ਨਿਸ਼ਾਨੀ ਲਾਵਾਂਗੇ। ਫਿਟਿੰਗ ਦੀ ਨਿਸ਼ਾਨੀ ਆਪਾਂ ਇੱਥੋਂ ਜਿਵੇਂ ਹੈਗਾ ਹੈਗਾ ਆਪਣੀ ਕਮਰ ਹੈਗੀ ਆ ਪੱਚੀ ਇੰਚ ਤੇ ਆਪਾਂ ਛੱਬੀ ਇੰਚ ਤੇ ਨਿਸ਼ਾਨੀ ਲਾਵਾਂਗੇ। ਅੱਧਾ ਅੱਧਾ ਇੰਚ ਆਪਣਾ ਆਹ ਵਾਲੀਆਂ ਪਲੇਟਾਂ ਦੇ ਵਿੱਚ ਚਲਿਆ ਜਾਊਗਾ। ਜਿਹੜੀ ਮੋਢੇ ਦੀ ਮੋਢੇ ਦੀ ਕਾਟ ਹੁੰਦੀ ਆਪਾਂ ਨੀਚੇ ਨੂੰ ਨਹੀਂ ਪਾਉਣੀ ਜੀ, ਮੋਢਾ ਸੱਤ ਹੀ ਲੈਣਾ ਇਹਦਾ, ਕਿਉਂਕਿ ਇਹਦੀ ਛਾਤੀ ਪੱਚੀ ਆ। ਇਹਦੀ ਜਿਹੜੀ ਮਤਲਬ ਕਿ ਮੋਢਾ ਜਿਹੜਾ ਵਾਧਾ ਹੁੰਦਾ ਉਹ ਐਸ ਲੋਟ ਵਾਧਾ ਹੁੰਦਾ ਹੈਗਾ। ਇੱਥੋਂ ਐਸ ਲੋਟ, ਇੱਥੋਂ ਆਹ ਵਾਲੀ ਜਿਹੜੀ ਆ ਕਾਟ ਪੈ ਜਾਣੀ ਆ ਆਪਣੀ। ਆਹ ਦੇਖੋ ਆਪਣਾ ਦਸ ਇੰਚ ਮੋਢਾ ਆ ਗਿਆ। ਆਪਣਾ ਜਿਹੜਾ ਮੋਢਾ ਹੁੰਦਾ ਇਹ ਜਿਵੇਂ ਇਹਦਾ ਮੋਢਾ ਹੈਗਾ ਦਸ ਇੰਚ, ਆਹ ਦੇਖੋ ਇੱਥੋਂ ਆਪਣਾ ਮੋਢਾ ਵਧੂਗਾ। ਆਹ ਦੇਖੋ ਇੱਥੋਂ ਦਸ ਇੰਚ ਆ ਜਾਣਾ। ਜਦੋਂ ਆਪਣੀ ਆਹ ਵਾਲੀ ਕਾਟ ਹਜੇ ਆਪਾਂ ਫਰੰਟ ਵਾਲੀ ਪਾਉਣੀ ਹੈ, ਇਹ ਵਾਲੀ ਕਾਟ ਵੀ ਆਪਾਂ ਪਾ ਦਿੰਨੇ ਆ। ਉੱਪਰੋਂ ਦੋ ਚੱਕ ਕੇ ਉੱਪਰਲੇ ਫਰੰਟ ਪਾਰਟ ਤੇ ਪੈਣੀ ਹੈ ਇਹ। ਤੁਸੀਂ ਨੀਚੇ ਨੂੰ ਨਾ ਮੋਢਾ ਅੱਠ ਇੰਚ ਨਾ ਲਿਆ ਕਰੋ, ਮੋਢਾ ਆਪਣਾ ਸੱਤ ਇੰਚ ਹੀ ਲਿਆ ਕਰੋ। ਇਹ ਜਿਹੜਾ ਮੋਢਾ ਹੁੰਦਾ ਐਸ ਲੋਟ ਨੂੰ ਵਾਧਾ ਹੁੰਦਾ ਹੈਗਾ, ਨੀਚੇ ਨੂੰ ਨਹੀਂ ਵਾਧਾ ਹੁੰਦਾ, ਇੱਧਰ ਨੂੰ ਨਹੀਂ ਵਾਧਾ ਹੁੰਦਾ ਵੀ ਜਾਣੀ ਆਪਾਂ ਇੱਥੋਂ ਅੱਠ ਹੀ ਲੈ ਲਈਏ। ਇਹ ਜਿਹੜਾ ਮੋਢਾ ਹੁੰਦਾ ਆਪਣਾ ਐਸ ਲੋਟ ਵਾਧਾ ਹੁੰਦਾ ਇੱਧਰਲੀ ਸਾਈਡ ਤੇ। ਆਹ ਦੇਖੋ ਇੱਥੋਂ ਆਪਣੀ ਸਿਲਾਈ ਆ ਜਾਣੀ ਆ। ਆਹ ਦੇਖੋ ਮੋਢਾ ਆਪਣਾ ਦਸ ਇੰਚ ਪੂਰਾ ਆਉਣਾ ਹੈਗਾ, ਐਸ ਲੋਟ ਵਾਧਾ ਹੁੰਦਾ ਮੋਢਾ।
ਹੁਣ ਆਪਾਂ ਇਹਦੀ ਜਿਹੜੀ ਕਮਰ ਹੈ, ਇਹ ਆਪਾਂ ਲਾ ਲਈ ਨਿਸ਼ਾਨੀ, ਆਪਾਂ ਪੱਚੀ ਸੀਗਾ, ਆਪਾਂ ਛੱਬੀ ਤੇ ਲਾ ਲਈ, ਅੱਧਾ ਇੰਚ ਆਪਣਾ ਇੱਥੇ ਚਲਿਆ ਜਾਊਗਾ। ਵੀਡੀਓ ਨੂੰ ਸਾਰੀ ਦੇਖਿਆ ਕਰੋ ਜੀ, ਸਕਿੱਪ ਨਾ ਕਰਿਆ ਕਰੋ, ਤਾਂ ਹੀ ਤੁਹਾਨੂੰ ਪਤਾ ਨਹੀਂ ਲੱਗਦਾ। ਜੇ ਆਪਾਂ ਸਾਰੀ ਦੇਖਦੇ ਹਾਂ ਫਿਰ ਆਪਾਂ ਨੂੰ ਪੂਰੀ ਨੌਲੇਜ ਜਾਣਕਾਰੀ ਮਿਲ ਜਾਂਦੀ ਹੈ। ਇਹ ਆਪਣੀ ਹੈਗੀ ਹੈਗੀ ਕਮਰ ਆਪਣੀ ਹੈਗੀ ਹੈ ਤੇਈ ਇੰਚ, ਆਪਾਂ ਲਾਵਾਂਗੇ ਚੌਵੀ ਇੰਚ ਤੇ ਨਿਸ਼ਾਨੀ। ਤੇ ਜਿਹੜੀ ਸਾਈਡ ਸਿਲਾਈ ਆਪਣੀ, ਇਹ ਆਪਣੀ ਹੈਗੀ ਹੈਗੀ ਸਤਾਰਾਂ ਇੰਚ ਦੀ। ਇਹ ਆਪਾਂ ਆਪਣੀ ਉਹੀ ਪੱਚੀ ਇੰਚ। ਹੁਣ ਆਪਾਂ ਇੱਥੋਂ ਡੇਢ ਇੰਚੀ ਤੱਕ ਤਾਂ ਇਸੇ ਤਰ੍ਹਾਂ ਲੈ ਕੇ ਆਵਾਂਗੇ ਤੇ ਇੱਥੋਂ ਆਪਾਂ ਇਸ ਤਰੀਕੇ ਨਾਲ ਇਹਦੀ ਜਿਹੜੀ ਫਿਟਿੰਗ ਵਾਲੀ ਨਿਸ਼ਾਨੀ ਹੈ ਉਹ ਲਾ ਦਾਂਗੇ। ਹੁਣ ਆਪਾਂ ਜੀ ਪਲੇਟਾਂ ਪਾਵਾਂਗੇ। ਪਲੇਟਾਂ ਆਪਾਂ ਪਹਿਲਾਂ ਆਪਣਾ ਨੀਚੇ ਵਾਲੇ ਪੱਲਿਆਂ ਦੀਆਂ ਪਾਵਾਂਗੇ ਇਸ ਤਰ੍ਹਾਂ। ਜੇ ਤੁਹਾਨੂੰ ਫਿਰ ਵੀ ਨਾ ਕੁਛ ਪਤਾ ਲੱਗਿਆ ਤਾਂ ਮੈਨੂੰ ਕਮੈਂਟ ਕਰਕੇ ਪੁੱਛ ਸਕਦੇ ਆ ਤੁਸੀਂ। ਆਹ ਵਾਲੇ ਆਪਾਂ ਟੱਕ ਲਾਉਣੀ ਜ਼ਰੂਰੀ ਹੈ, ਕਿਉਂਕਿ ਆਪਾਂ ਨੂੰ ਦੂਸਰੇ ਸਾਈਡ ਤੇ ਜਦੋਂ ਆਪਾਂ ਪਲੇਟਾਂ ਦੀ ਨਿਸ਼ਾਨੀ ਲਾਉਣੀ ਹੋਣਗੀ ਤਾਂ ਆਪਾਂ ਨੂੰ ਸੌਖਾ ਹੋ ਜਾਊਗਾ। ਇੱਥੋਂ ਆਪਾਂ ਪਲੇਟਾਂ ਦੇ ਨਿਸ਼ਾਨ ਲਾ ਲਾਂਗੇ, ਜਿੱਥੇ ਆਪਣੇ ਟੱਕ ਲੱਗੇ ਹੋਏ ਨਾ ਆਪਾਂ ਉਹਦੀ ਸੇਧ ਨੂੰ ਹੀ ਜਾਵਾਂਗੇ। ਆਹ ਦੇਖੋ, ਇੱਥੇ ਆਪਣੇ ਟੱਕ ਲੱਗੇ ਹੋਏ। ਉਸੇ ਤਰ੍ਹਾਂ ਹੀ ਆਪਾਂ ਇੱਧਰਲੇ ਪਾਸੇ ਵੀ ਨਿਸ਼ਾਨੀਆਂ ਲਾ ਲਾਂਗੇ। ਆਪਾਂ ਕਮਰ ਟੱਕ ਲਾਏ ਲਾਏ ਹੋਣ ਕਰਕੇ ਆਹ ਇੱਥੇ ਆਪਾਂ ਟੱਕ ਨਹੀਂ ਲਾਇਆ, ਇੱਥੋਂ ਆਪਾਂ ਚੌਵੀ ਇੰਚ ਲੈਣਾ। ਆਹ ਵਾਲਾ ਆਪਣਾ ਸੀਗਾ ਪੱਚੀ ਇੰਚ, ਛੱਬੀ। ਇੱਥੋਂ ਆਪਾਂ ਡੇਢ ਇੰਚ ਤੱਕ ਇਸੇ ਤਰ੍ਹਾਂ ਲੈ ਕੇ ਆਉਣਾ, ਮੁੜ ਕੇ ਆਪਾਂ ਇਸ ਤਰ੍ਹਾਂ ਗਲਾਈ ਪਾ ਦੇਣੀ। ਇਹ ਆਪਣਾ ਹੋ ਗਿਆ ਫਰੰਟ ਪਾਰਟ, ਇਹਦੀ ਆਪਾਂ ਇੱਥੋਂ ਗਲਾਈ ਵੀ ਪਾਤੀ ਸੀਗੀ। ਬੈਕ ਤੇ ਆਪਾਂ ਇਸ ਤਰ੍ਹਾਂ ਨਿਸ਼ਾਨੀਆਂ ਲਾ ਦੇਣੀਆਂ। ਹੁਣ ਆਪਾਂ ਬੈਕ ਗਲਾ ਕੱਟਾਂਗੇ। ਬੈਕ ਜਿਹੜਾ ਆਪਣਾ ਗਲਾ ਹੈਗਾ ਭਾਰੀ ਨਾਪ ਹੋਣ ਕਰਕੇ ਆਪਾਂ ਲਵਾਂਗੇ ਢਾਈ ਇੰਚ। ਇਹ ਆਪਣਾ ਇਹਨਾਂ ਦਾ ਗਲਾ ਸੀਗਾ ਬੈਕ ਵਾਲਾ ਸਾਢੇ ਪੰਜ। ਇੱਥੇ ਆਪਾਂ ਅੱਧੇ ਇੰਚ ਦੀ ਕਾਟ ਪਾਉਣੀ ਜ਼ਰੂਰੀ ਹੈ ਜੀ, ਇਸ ਤਰ੍ਹਾਂ ਇਹਦੀ ਗਲਾਈ ਆ ਜੂਗੀ।
ਹਾਂਜੀ, ਇਹ ਸੀਗੀ ਆਪਣੀ ਪੱਚੀ ਇੰਚ ਹਿੱਪ ਦੇ ਹਿਸਾਬ ਨਾਲ, ਛਾਤੀ ਦੇ ਹਿਸਾਬ ਨਾਲ ਸੂਟ ਦੀ ਕਟਾਈ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰੋ ਜੀ, ਕਮੈਂਟ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ। ਵੀਡੀਓ ਵੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।